ਸਾਡੇ ਮਾਜੋਗ ਐਸਐਸਪੀ ਸਾਹਿਬ ਅਦਿੱਤੇ ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੱਖ-ਵੱਖ ਟੀਮਾਂ ਜਿਹੜੀਆਂ ਸੀਆਈਏ ਦੀਆਂ ਸਪੈਸ਼ਲ ਉੜਾਈਆਂ ਥਾਣੇ ਸਦਰ ਤੇ ਘੁੰਮਣ ਕਲਾ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਆ ਜਦੋਂ ਇੱਕ 130/23 ਮਕਦਮਾ 307 ਤੋਂ 336 25 ਚ ਰਿੰਜਨਾਰ ਆਰਜ਼ ਮੈਂ ਇੱਕ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗ੍ਰਫਤਾਰੀ ਕੀਤੀ ਹੈ ਤੇ ਦਰਾਨੇ ਗ੍ਰਫਤਾਰੀ ਉਸ ਪਾਸੋਂ ਇੱਕ ਪਿਸਟਲ ਬਰਾਮਦ ਹੋਇਆ ਬਤੀਬੌਰ ਦਾ ਨਜਾਇਜ਼ ਪਿਸਟਲ ਕੰਟਰੀ ਮੇਡ ਜੇ 3 ਰੌਂਡ ਤੇ ਇੱਕ ਮੈਗਜ਼ੀਨ ਔਰ ਦੂਸਰੇ ਮਕਦਮਾ ਜਿਹੜਾ ਮਕਦਮਾ ਨੰਬਰ 10 ਅ ਬਟਾ 25 ਉਹਦੇ ਵਿੱਚ ਗੁਰਪ੍ਰੀਤ ਸਿੰਘ ਓਪੀ ਨੂੰ ਗ੍ਰਫਤਾਰ ਕੀਤਾ ਇਹਦੇ ਇਹਦੇ ਪਾਸੋਂ ਇੱਕ ਪਿਸਟਲ ਬਤੀਬੌਰ ਨਜਾਇਜ਼ ਬਰਾਮਦ ਹੋਇਆ ਸਰਾਂ ਦੇ ਕੋਈ ਕੇਸ ਫੋਟੋ ਪਹਿਲਾਂ ਦਰਸੀ ਦਾ ਕੀ ਉਹ ਲੋੜੀ ਦੇ ਦਿੱਤੀ ਅ ਜਿਹੜਾ ਰਿਤਿਕ ਆਦੇ ਤਾਂ ਤੇ ਕਾਫੀ ਮਕਦਮੇ ਦਰਜ ਆ ਜੀ ਪਹਿਲੇ ਲੜਾਈਆਂ ਝਗੜਿਆਂ ਦੇ ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਅੱਜ ਇਹ ਨਾਲ ਸ਼ੇਅਰ ਕੀਤੀ ਜਾਵੇਗੀ। ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਤੇ ਕਾਰੋਬਾਰ ਕੀ ਕਰਦੇ ਨੇ? ਜਿਹੜਾ ਰਿਤਿਕ ਹੈ ਦੀ ਉਮਰ ਤੇ ਬਾਈ 23 ਸਾਲ ਦੀ ਹੈ ਜੀ ਇਹ ਵਿਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਰਿਤਿਕਾ ਜਿਹੜਾ ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾ ਜਿਹੜੀਆਂ ਉਹ ਕੀਤੀਆਂ ਵਾ ਔਰ ਜਿਹੜਾ ਗੁਰਪ੍ਰੀਤ ਹੈ ਇਹਦੇ ਇਹਦੇ ਜਿਹੜੇ ਪਿਛਲੇ ਮੁਕਦਮੇ ਆ ਦੇਖਣਾ ਪੈਣਾ ਇਹਦੀ ਵੀ ਔਰ 25 ਤੋਂ 26 ਸਾਲ ਆ। ਜਿਹੜੇ ਕੈਸਸਟਰੀ ਅੱਛਾ ਇਹਦਾ ਜਿਹੜੇ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ ਜਿਹੜੇ ਪਿਸਟਲ ਲੋਕ ਬਰਾਂਦ ਹੋਏ ਨੇ ਕਿਸੇ ਵੱਡੀ ਬਾਤ ਨੂੰ ਅੰਜਾਮ ਦੇ ਦੇ ਕੇ ਚਾਹ ਰਵੇ ਸੀ ਪੂਰੀ ਤਰ੍ਹਾਂ ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤ ਬਾਜ਼ੀਆਂ ਨੇ ਉਹਨਾਂ ਨਾਲ ਇੱਕ ਕਰਦੇ ਨੇ ਹੋ ਸਕਦਾ ਵੀ ਕਿਸੇ ਵੱਡੀ ਵਾਦਤ ਨੂੰ ਅੰਜਾਮ ਦੇਣਾ ਹੈ ਇਹਨਾਂ ਦਾ ਰਮਾਂਡ ਲੈ ਕੇ ਸਾਰੀ ਪ੍ਰੋਸੀਜਰ ਇਹਨਾਂ ਨੂੰ ਕੀਤੀ ਜਾਏਗੀ ਅਗਰ ਕੋਈ ਵੱਡੀ ਗੱਲ ਸਾਹਮਣੇ ਆਂਦੀ ਹੈ ਤੇ ਉਹ ਜ਼ਰੂਰ ਸ਼ਰਕੀ ਹੋ ਸਕਦਾ ਨਾਲ ਜਿਆਦਾ ਆ ਹੋਰ ਵੀ ਬਰਾਮਦੀਆਂ ਹੁੰਦੀ ਸਾਨੂੰ ਸੰਭਾਵਨਾ ਵਾਂ ਔਰ ਡਰੱਗਸ ਦੇ ਉਤੇ ਔਰ ਜਿਹੜੇ ਆਰਮਜ਼ ਦੇ ਉਤੇ ਇਹਨਾਂ ਕੋ ਡੰਗਿਆਈ ਨਾ ਪੋਸਕੇ ਸਕੀਤੀ ਜਾਵੇਗੀ ਜਿਹੜੇ ਬੜੇ ਗਰੇ ਨੇ ਕਾਦਰ ਰੱਖੇ ਸੀ ਜਿਹਨਾਂ ਨੂੰ ਕੋਲ ਬਰਾਮਦੀ ਕੀਤੀ ਗਈ ਹੈ ਇੱਕ ਦਿਨ ਤੇ ਕੋਲ ਬਰਾਮਦੀ ਹੋਈ ਹੈ ਇੱਕ ਨੇ ਕਿਉਂਕਿ ਮਕਦਮਾ ਪੁਰਾਣਾ ਸੀ ਇਹਨੂੰ ਵੀ ਪਤਾ ਸੀ ਵੀ ਪੁਲਿਸ ਮਨੋਂ ਲੱਭ ਰਹੀ ਹੈ ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ ਸਾਲਾਂ ਤੋਂ ਬਾਅਦ ਇਹ ਆਪਣੇ ਘਰ ਨੂੰ ਜੜਾਇਆ ਸੀ ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਉਸ ਦੇ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਆਬਰਾਮ ਕੀਤਾ ਸੀ ਕਿਹੜਾ ਗਰੁੱਪ ਚਲਾ ਸੀ ਗਰੁੱਪ ਬਣਾ ਰੱਖਿਆ ਸੀ ਕਿਹੜਾ ਗਰੁੱਪ ਚਲਾ ਰਿਹਾ ਨਹੀਂ ਗਰੁੱਪ ਦਾ ਨਾਮ ਹੀ ਹੁੰਦੀ ਹੈ ਪੰਜ ਸੱਤ ਜਣੇ ਨੇ ਜਿਹੜੇ ਇੱਕ ਇਹਨਾਂ ਵਿੱਚ ਅਮੀਸ਼ਾ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ ਇਹ ਸਾਰਾ ਇਹਨਾਂ ਦਾ ਗਰੁੱਪ ਹੈ ਅਮੀਸ਼ਵੀਰ ਲੋਢਿੰਦਾ ਵਾ ਉਹਦੇ ਕੋਲ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁੱਛਗੇਸ ਚ ਆਇਆ ਵਾ ਤੇ ਉਹਦੂ ਫੜ ਕੇ ਉਹਦੀ ਵੀ ਰਿਕਵਰੀ ਕੀਤੀ ਜਾਵੇਗੀ